ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬੀਆਂ ਅਤੇ Punjab ਦੇ ਲੋਕਾਂ ਵੱਲੋਂ ਜਿਹੜੇ ਮਤੇ ਪਾਏ ਜਾਂਦੇ ਨੇ ਤਾਂ ਫਿਰ ਜਿਹੜੇ ਨੇ ਪੰਜਾਬੀ ਉਹ ਇਕਜੁੱਟ ਹੋਣ ਦੀ ਗੱਲ ਕਰਦੇ ਨੇ, ਲੇਕਿਨ ਜਦੋਂ ਉਹ ਮਤੇ ਪਾਏ ਜਾਂਦੇ ਨੇ ਤਾਂ ਉਸ ਤੋਂ ਬਾਅਦ ਉਹਨਾਂ ਉੱਤੇ ਖਰੇ ਨਹੀਂ ਉਤਰਿਆ ਜਾਂਦਾ, ਤਾਂ ਲੋਕ ਜਿਹੜੇ ਨੇ ਬਾਹਰ ਦੇ ਸੂਬਿਆਂ ਤੋਂ ਆ ਕੇ ਉਹਨਾਂ ਉੱਤੇ ਹਾਵੀ ਹੁੰਦੇ ਦਿਖਾਈ ਦਿੰਦੇ ਨੇ। ਜੇਕਰ ਗੱਲ ਕਰੀਏ ਜਿਹੜੇ Punjab ਦੇ ਲੋਕ ਨੇ, ਉਹਨਾਂ ਵੱਲੋਂ ਜਿਹੜਾ ਹੈ ਆਪਣੇ ਗੱਲਾਂ ਦੇ ਉੱਤੇ ਖਰੇ ਨਹੀਂ ਉਤਰਿਆ ਜਾਂਦਾ। ਹਾਲਾਂਕਿ ਗੱਲਾਂ ਜਦੋਂ ਕਰਦੇ ਨੇ ਪੰਜਾਬੀ ਤਾਂ ਪੰਜਾਬੀਆਂ ਦੀਆਂ ਗੱਲਾਂ ਧਰੀਆਂ ਧਰਾਈਆਂ ਹੀ ਰਹਿ ਜਾਂਦੀਆਂ ਨੇ। ਜੇਕਰ ਗੱਲ ਕਰੀਏ ਹਰਵੀਰ ਦੀ ਤਾਂ ਹਰਵੀਰ ਹਜੇ ਤੱਕ Punjab ਦੇ ਵਿੱਚ ਜ਼ਿੰਦਾ ਹੈ, ਯਾਨੀ ਕਿ ਜੇਕਰ ਇੱਕ ਹਰਵੀਰ ਜਾ ਸਕਦਾ ਹੈ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਹਰਵੀਰ ਸਾਡੇ ਆਪਣੇ ਘਰਾਂ ਦੇ ਵਿੱਚ ਨਹੀਂ ਹੈਗੇ। ਬਹੁਤ ਵੱਡਾ ਪੰਜਾਬੀਆਂ ਵੱਲੋਂ ਸਟੈਂਡ ਲਿਆ ਗਿਆ ਕਿ ਜਿਹੜੇ ਹਰਵੀਰ ਹੈ, ਪੰਜ ਸਾਲ ਦਾ ਮਾਸੂਮ ਬੱਚਾ, ਜਿੱਥੇ ਹਰੇਕ ਪੰਜਾਬੀ ਦੀ ਅੱਖ ਨਮ ਦਿਖੀ, ਜਿੱਥੇ ਹਰੇਕ ਪੰਜਾਬੀ ਆਪਣੇ ਘਰ ਦੇ ਵਿੱਚ ਰੋਇਆ, ਜਿਸ ਤਰ੍ਹਾਂ ਸੋਸ਼ਲ ਮੀਡੀਆ ਉੱਤੇ ਵੱਡੀਆਂ ਉਹਦੀਆਂ ਵੀਡੀਓਜ਼ ਦੇਖੀਆਂ ਗਈਆਂ। ਦੂਸਰੇ ਪਾਸੇ ਜਿੱਥੇ ਇਨਸਾਫ ਮੰਗ ਰਿਹਾ ਹੈ ਉਹਦਾ ਪਰਿਵਾਰ, ਉਹਦੀ ਭੈਣ ਜਿਹੜੀ ਹੈ ਇਨਸਾਫ ਮੰਗ ਰਹੀ ਹੈ ਕਿ ਪੰਜਾਬੀਓ ਮੇਰੇ ਨਾਲ ਆ ਕੇ ਖੜੇ ਹੋਵੋ, ਜਿਸ ਤਰੀਕੇ ਨਾਲ ਮੇਰੇ ਭਰਾ ਨਾਲ ਇਹ ਕੁਛ ਹੋਇਆ ਹੈ ਤਾਂ ਕਿਸੇ ਹੋਰ ਦੇ ਭਰਾ ਨਾਲ ਇਹੋ ਜਿਹਾ ਕੁਛ ਨਾ ਹੋਵੇ। ਕਿਸ ਤਰ੍ਹਾਂ ਇੱਕ ਪ੍ਰਵਾਸੀ ਵੱਲੋਂ ਇੱਕ ਪੰਜ ਸਾਲ ਦੇ ਬੱਚੇ ਨਾਲ ਕੁਕਰਮ ਕੀਤਾ ਗਿਆ, ਉਸ ਤੋਂ ਬਾਅਦ ਉਹਦੀਆਂ ਜਿਹੜੀਆਂ ਨੇ ਪ੍ਰਾਈਵੇਟ ਅੰਗਾਂ ਤੇ ਸੱਟਾਂ ਮਾਰੀਆਂ ਗਈਆਂ, ਤਾਂ ਪੰਜਾਬੀਓ ਜਾਗਣ ਦੀ ਬਜਾਏ ਹਮੇਸ਼ਾ ਜਾਗਣ ਤੋਂ ਬਾਅਦ ਸੌਣ ਕਿਉਂ ਲੱਗ ਜਾਂਦੇ ਹੋ? ਪੰਜਾਬੀਆਂ ਨੂੰ ਇਹ ਵਾਰ-ਵਾਰ ਵੱਡੇ ਸਵਾਲ ਪੁੱਛ ਰਹੇ ਨੇ ਉਸ ਹਰਵੀਰ ਦੇ ਮਾਪਿਓ ਤੇ ਉਸ ਹਰਵੀਰ ਦੀ ਭੈਣ ਕਿ ਪੰਜਾਬੀ ਇਕਜੁੱਟ ਤਾਂ ਹੋ ਜਾਂਦੇ ਨੇ, ਲੇਕਿਨ ਉਹ ਇਕਜੁੱਟ ਹੋਣ ਤੋਂ ਬਾਅਦ ਧਰੇ ਧਰਾਏ ਹੀ ਕਿਉਂ ਰਹਿ ਜਾਂਦੇ ਨੇ? ਜਿੱਥੇ ਹਰਵੀਰ ਨਾਲ ਐਡਾ ਵੱਡਾ ਕੁਕਰਮ ਹੋਇਆ, ਜਿਹਦੇ ਚੱਲਦਿਆਂ ਹੀ ਲੋਕਾਂ ਦੇ ਅੰਦਰ ਜਿਹੜੀ ਹੈ ਇੱਕ ਪੀੜਤਾ ਪੈ ਗਈ ਤੇ ਲੋਕਾਂ ਨੇ ਪਿੰਡਾਂ ਦੇ ਵਿੱਚ ਜਥੇਬੰਦੀਆਂ ਬਣਾਈਆਂ। ਪਿੰਡਾਂ ਦੇ ਵਿੱਚ ਉਹਨਾਂ ਨੇ ਕਿਹਾ ਜੇਕਰ ਕੋਈ ਪ੍ਰਵਾਸੀ ਆ ਕੇ ਰਹਿੰਦਾ ਹੈ ਤਾਂ ਇਹਦੇ ਕੋਲ ਆਧਾਰ ਕਾਰਡ ਨਹੀਂ ਹੋਣਾ ਚਾਹੀਦਾ, ਇਹਦੇ ਕੋਲ ਵੋਟਰ ਕਾਰਡ ਨਹੀਂ ਹੋਣਾ ਚਾਹੀਦਾ, ਇਹਦੇ ਕੋਲ ਰਾਸ਼ਨ ਕਾਰਡ ਨਹੀਂ ਹੋਣਾ ਚਾਹੀਦਾ, ਇਹਦੀ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਹੈ ਜਿਹੜੀ ਹੈ ਪੁਲਿਸ ਥਾਣੇ ਦੇ ਵਿੱਚ। ਤੇ ਉਸ ਤੋਂ ਬਾਅਦ ਕਈ ਕਿਸਾਨੀ ਆਗੂ ਜਾਗ ਗਏ। ਕਿਸਾਨੀਆਂ ਆਗੂਆਂ ਵੱਲੋਂ ਜੇਕਰ ਗੱਲ ਕਰੀਏ, ਬਲਬੀਰ ਸਿੰਘ ਰਾਜੋਆਣਾ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਪ੍ਰਵਾਸੀਆਂ ਤੋਂ ਬਿਨਾਂ ਇੰਡਸਟਰੀ ਹੀ ਨਹੀਂ ਚਲਾ ਸਕਦੇ।
ਉਹਨਾਂ ਨੇ ਕਿਹਾ ਕਿ ਅਸੀਂ ਪ੍ਰਵਾਸੀਆਂ ਨੂੰ ਜੇਕਰ ਭਜਾਉਣੇ ਆ ਤਾਂ ਸਾਡੇ ਲੋਕ ਵੀ ਜਿਹੜੇ ਬਾਹਰ ਸੂਬੇ ਦੇ ਵਿੱਚ ਜਾ ਕੇ ਕੰਮ ਕਰਦੇ ਨੇ ਤਾਂ ਉਹ ਲੋਕ ਵੀ ਪੰਜਾਬੀਆਂ ਨੂੰ ਭਜਾਉਣਗੇ। ਰਾਜੋਆਣਾ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਆ ਗਏ, ਯਾਨੀ ਕਿ ਪ੍ਰਵਾਸੀ ਸਾਡੇ ਤੇ ਹਾਵੀ ਹੁੰਦੇ ਦਿਖਾਈ ਦੇ ਰਹੇ ਨੇ। ਜੇਕਰ ਗੱਲ ਕਰੀਏ ਤਾਂ ਰਾਜੋਆਣਾ ਨੇ ਕਾਫੀ ਬਿਆਨ ਨਿਕਲ ਕੇ ਸਾਹਮਣੇ ਆਇਆ ਤੇ ਉਸ ਤੋਂ ਬਾਅਦ ਜਿਹੜਾ ਹੈ ਜੋਗਿੰਦਰ ਸਿੰਘ ਉਗਰਾਹਾਂ ਦਾ ਵੀ ਬਿਆਨ ਨਿਕਲ ਕੇ ਆਇਆ ਕਿ ਪ੍ਰਵਾਸੀ ਜਿਹੜੇ ਨੇ ਇਹ ਇੰਡਸਟਰੀ ਵਿੱਚ ਕੰਮ ਕਰਦੇ ਨੇ, ਖੇਤੀ ਵਿੱਚ ਕੰਮ ਕਰਦੇ ਨੇ, ਸਾਡੇ ਵੀ Punjab ਦੇ ਲੋਕ ਬਾਹਰ ਜਾ ਕੇ ਕੰਮ ਕਰਦੇ ਨੇ, ਜੇਕਰ ਗੋਰੇ ਉਹਨਾਂ ਨੂੰ ਉੱਥੋਂ ਭਜਾ ਦੇਣ ਤਾਂ ਪੰਜਾਬੀਆਂ ਨੂੰ ਕਿਹੋ ਜਿਹਾ ਲੱਗੇਗਾ। ਯਾਨੀ ਕਿ ਕਹਿਣ ਦਾ ਮਤਲਬ ਹੈ ਕਿ ਹਰਵੀਰ ਦੇ ਦੁੱਖ ਨੂੰ ਨਾ ਵੇਖਦੇ ਹੋਏ ਹਰੇਕ ਪੰਜਾਬੀ ਜਿੱਥੇ ਪਹਿਲਾਂ ਲਲਕਾਰੇ ਮਾਰ ਰਿਹਾ ਸੀ ਤੇ ਦੂਸਰੇ ਪਾਸੇ ਪੰਜਾਬੀ ਥੰਮਦਾ ਨਜ਼ਰ ਆਇਆ ਹੈ। ਇੱਕ ਪਾਸੇ ਤਾਂ ਪੰਜਾਬੀਓ ਪੰਜਾਬੀ ਜਿਹੜੇ ਨੇ ਖੜੇ ਦਿਖਾਈ ਦਿੱਤੇ, Punjab ਦੇ ਲੋਕ ਹਰਵੀਰ ਦੇ ਮਾਤਾ ਪਿਤਾ ਦੇ ਨਾਲ ਕਾਫੀ ਜ਼ਿਆਦਾ ਅੱਗੇ ਆ ਕੇ ਬੋਲੇ Punjab Punjab ਦੇ ਪਿੰਡਾਂ ਸ਼ਹਿਰਾਂ ਦੇ ਲੋਕ। ਦੂਸਰੇ ਪਾਸੇ ਅੰਮ੍ਰਿਤਪਾਲ ਨੇ ਮਹਿਰੋਂ ਵੀ ਆ ਕੇ ਬੋਲੇ, ਜੇਕਰ Punjab ਸਰਕਾਰ ਨੇ ਵੱਡਾ ਸਟੈਂਡ ਨਾ ਲਿਆ ਤਾਂ ਅਸੀਂ ਫਿਰ ਆਪਦੇ ਤਰੀਕੇ ਦੀ ਸਜ਼ਾ ਸੁਣਾਵਾਂਗੇ ਉਸ ਪ੍ਰਵਾਸੀ ਨੂੰ। ਯਾਨੀ ਕਿ ਇੱਕ ਪਾਸੇ ਤਾਂ ਪੰਜਾਬੀ ਜਿਹੜੇ ਨੇ ਦਾਅਵਾ ਕਰਦੇ ਨੇ ਪੰਜਾਬੀਆਂ ਦੇ ਨਾਲ ਖੜੇ ਹੋਣ ਦਾ, ਤੇ ਦੂਜੇ ਪਾਸੇ ਹੀ ਪੰਜਾਬੀ ਜਿਹੜੇ ਨੇ ਉਹ ਡਾਵਾਂਡੋਲ ਕਿਉਂ ਦਿਖਾਈ ਦਿੰਦੇ ਨੇ। ਜੇਕਰ ਸਿਆਸਤੀ ਲੋਕਾਂ ਦੀ ਗੱਲ ਕਰੀਏ, ਜੇਕਰ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤਾਂ ਸਿੱਧਾ ਹੀ ਕਹਿ ਤਾ ਕਿ ਅਸੀਂ ਪ੍ਰਵਾਸੀਆਂ ਨੂੰ ਨਹੀਂ ਰੋਕ ਸਕਦੇ, ਕਿਉਂਕਿ ਪ੍ਰਵਾਸੀ ਜਿਹੜੇ ਨੇ Punjab ਦੇ ਵਿੱਚ ਆ ਕੇ ਕੰਮ ਕਰਦੇ ਨੇ, ਜੇਕਰ ਸਾਡੇ ਲੋਕ ਬਾਹਰ ਜਾ ਕੇ ਕੰਮ ਕਰਨ ਤੋਂ ਰੋਕ ਲਗਾਈ ਜਾਵੇ ਤਾਂ ਕਿਸ ਤਰ੍ਹਾਂ ਹੋਵੇਗਾ। ਹਰੇਕ ਨੇ ਟਾਈਮ ਟੂ ਟਾਈਮ ਆਪਣੀ ਸਿਆਸੀ ਰੋਟੀਆਂ ਸੇਕੀਆਂ। ਜੇਕਰ ਵਿਰਸਾ ਸਿੰਘ ਵਲਟੋਹਾ ਦੀ ਗੱਲ ਕਰੀਏ, ਸੁਖਬੀਰ ਸਿੰਘ ਬਾਦਲ ਦੀ ਗੱਲ ਕਰੀਏ ਜਾਂ ਫਿਰ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰੀਏ, ਇਹਨਾਂ ਦੇ ਘਰਾਂ ਦੇ ਵਿੱਚ ਹਰਵੀਰ ਨਹੀਂ ਹੈਗਾ, ਕਿਉਂਕਿ ਇਹਨਾਂ ਦੇ ਘਰਾਂ ਦੇ ਵਿੱਚ ਜਿਹੜੇ ਬੱਚੇ ਨੇ ਉਹਨਾਂ ਨਾਲ ਸਿਕਿਉਰਟੀਆਂ ਚੱਲਦੀਆਂ ਨੇ। ਇਹਨਾਂ ਨੂੰ ਲੋਕਾਂ ਨੂੰ ਆਮ ਜਿਹੜੇ ਘਰਾਂ ਦੇ ਲੋਕ ਨੇ, ਗਰੀਬ ਲੋਕਾਂ ਘਰੇ ਹਰਵੀਰ ਹੈ ਜਿਹੜਾ ਪਾਰਕਾਂ 'ਚ ਜਾ ਕੇ ਖੇਡਦਾ ਹੈ, ਜਿਹੜਾ ਗਲੀਆਂ ਦੇ ਵਿੱਚ ਜਾ ਕੇ ਖੇਡਦਾ ਹੈ, ਜਿਹੜਾ ਸਕੂਲ ਜਾਂਦਾ ਹੈ ਪੈਦਲ, ਉਹਨਾਂ ਲੋਕਾਂ ਨੂੰ ਹਰਵੀਰ ਦੀ ਪੀੜ ਹੈ, ਨਾ ਕਿ ਇਹਨਾਂ ਸਿਆਸਤੀ ਲੋਕਾਂ ਨੂੰ। ਕਿਉਂਕਿ ਇਹਨਾਂ ਲੋਕਾਂ ਨੇ ਤਾਂ ਜੇਕਰ ਕਿਤੇ ਵੀ ਜਾਣਾ ਹੈ, ਭਾਵੇਂ ਗੁਰਦੁਆਰਾ ਸਾਹਿਬ ਵੀ ਜਾਣਾ, ਇਹਨਾਂ ਨਾਲ ਤਾਂ ਜਿਹੜੀ ਹੈ ਵੱਧ ਤੋਂ ਵੱਧ ਸਿਕਿਉਰਿਟੀ ਜਾਂਦੀ ਹੈ। ਲੇਕਿਨ ਪੰਜਾਬੀਆਂ ਨੂੰ ਜਾਗਣਾ ਪਵੇਗਾ, ਕਾਨੂੰਨ ਨੂੰ ਆਪਣਾ ਕੰਮ ਕਰਨਾ ਪਵੇਗਾ, ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰੇ ਕਰਨਾ ਪਵੇਗਾ। ਕਿਸੇ ਹੋਰ ਹਰਵੀਰ ਨੂੰ ਇਸ ਤਰ੍ਹਾਂ ਦੀ ਸੱਟ ਨਾ ਲੱਗ ਜਾਵੇ ਤਾਂ ਪੰਜਾਬੀਓ ਇਕਜੁੱਟ ਹੋ ਕੇ ਇਸ ਦਾ ਮਤਾ ਪਾਸ ਕਰਾਉਣਾ ਪਵੇਗਾ ਕਿ ਜਿਹੜੇ ਨੇ ਪ੍ਰਵਾਸੀ ਆਉਂਦੇ ਨੇ Punjab ਵਿੱਚ ਕੰਮ ਕਰਨ ਵਾਸਤੇ, ਉਹਨਾਂ ਦੇ ration card, Aadhaar card, voter card ਨਹੀਂ ਬਣਨੇ ਚਾਹੀਦੇ। ਉਹਨਾਂ ਦੀ ਰਜਿਸਟ੍ਰੇਸ਼ਨ ਹੋਣਾ ਚਾਹੀਦਾ, ਉਹਨਾਂ ਦੇ ਪਿਛੋਕੜ ਦਾ ਪਤਾ ਹੋਣਾ ਚਾਹੀਦਾ। ਹਲੇ ਹਰੇਕ ਪੁਲਿਸ ਥਾਣੇ ਦੇ ਵਿੱਚ ਉਹਨਾਂ ਦੀ ਜਿਹੜੀ ਹੈ ਛਾਣਬੀਣ ਹੋਣੀ ਚਾਹੀਦੀ ਹੈ, ਕਿਉਂਕਿ Punjab ਦੇ ਵਿੱਚ ਆ ਕੇ ਹੀ ਇਹ ਲੋਕ ਆਪਦੀ ਹਿੰਮਤ ਜੁਟਾ ਰਹੇ ਨੇ। ਹਾਲਾਂਕਿ Punjab ਦੇ ਲੋਕ ਨਾ ਤਾਂ ਯੂਪੀ ਜਾ ਕੇ ਜ਼ਮੀਨ ਖਰੀਦ ਸਕਦੇ ਨੇ, ਨਾ ਰਾਜਸਥਾਨ ਜਾ ਕੇ ਖਰੀਦ ਸਕਦੇ ਨੇ। ਫਿਰ Punjab ਨੂੰ ਹੀ ਕਿਉਂ ਇੰਨਾ ਖੁੱਲ੍ਹਾ ਕੀਤਾ ਹੋਇਆ ਕਿ ਜਿਹੜੇ ਪ੍ਰਵਾਸੀ ਉੱਠ ਕੇ ਆਉਂਦੇ ਨੇ, ਇੱਥੇ ਜ਼ਮੀਨਾਂ ਜਾਇਦਾਦਾਂ ਬਣਾਉਂਦੇ ਨੇ, ਆਪਣਾ ਕਾਰੋਬਾਰ ਕਰਦੇ ਨੇ, ਤੇ ਉਹੀ ਪ੍ਰਵਾਸੀ ਜਿਹੜੇ ਨੇ ਦੁਰਕਰਮ ਕਰਦੇ ਨੇ Punjab ਦੇ ਲੋਕਾਂ ਦੇ ਬੱਚਿਆਂ ਦੇ ਉੱਤੇ। ਯਾਨੀ ਕਿ ਇਹਦੇ ਵਾਸਤੇ ਇਕਜੁੱਟ ਹੋਣਾ ਬੜਾ ਜ਼ਰੂਰੀ ਹੈ, ਤਾਂ ਪੰਜਾਬੀਆਂ ਨੂੰ ਜਾਗਣਾ ਪਵੇਗਾ ਤੇ ਜਾਗੋ ਪੰਜਾਬੀਓ ਤੇ ਆਪਣਾ Punjab ਬਚਾਓ, ਕਿਉਂਕਿ ਸਿਆਸਤ ਨੇ ਸਿਰਫ ਸਿਆਸੀ ਰੋਟੀਆਂ ਸੇਕਣੀਆਂ ਨੇ, ਇਸ ਤੋਂ ਇਲਾਵਾ ਸਿਆਸਤ ਤੋਂ ਕੁਛ ਵੀ ਉਮੀਦ ਨਹੀਂ ਕੀਤੀ ਜਾ ਸਕਦੀ। ਧੰਨਵਾਦ।